ਰਾਤ ਹੁਣ ਅਸੀਂ ਸਵੇਰੇ ਆ ਕੇ ਦੁਕਾਨ ਖੋਲ੍ਹੀ ਤੇ ਖੱਡਾ ਪਾਇਆ ਹੋਇਆ ਲੈਂਟਰ ਦੇ ਵਿੱਚ, ਤੇ ਮੇਰਾ 250-300 ਗ੍ਰਾਮ ਸੋਨਾ ਸੀ, 2.5-3 ਕਿਲੋ ਚਾਂਦੀ ਸੀ, ਉਹ ਹੈ ਨਹੀਂ। ਲੈਂਟਰ ਗਿਰਿਆ ਨਹੀਂ, ਲੈਂਟਰ ਤੋੜਿਆ ਹੋਇਆ ਚੋਰਾਂ ਨੇ। ਸਾਲ ਪਹਿਲਾਂ ਉਹਨੇ ਦੁਕਾਨ ਲਈ ਆ, ਪਹਿਲੇ ਵੀ ਇੱਕ ਵਾਰੀ ਉਹਨੇ ਲੈਂਟਰ ਤੋੜਿਆ ਸੀ, ਉਦੋਂ ਸਾਰੇ ਬਾਜ਼ਾਰ ਨੇ ਸਾਥ ਦੇ ਕੇ ਪੰਚਾਇਤੀ ਰਾਜੀਨਾਮਾ ਕਰਾ ਕੇ ਲੈਂਟਰ ਪਵਾਤਾ ਸੀ। ਹਲੇ ਪੁਲਿਸ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ, SHO ਸਾਹਿਬ ਨਾਲ ਮੇਰੀ ਕੋਈ ਗੱਲ ਨਹੀਂ ਹੋਈ।
ਅਜੇ ਮੈਂ ਮੌਕਾ ਵੇਖਣਾ ਇਹਨਾਂ ਦਾ ਕੋਈ ਮਾਲਕ ਨਾਲ ਝਗੜਾ ਚੱਲਦਾ ਕਿਰਾਏ ਦਾ, ਆ ਕੇ ਸਾਨੂੰ ਦਰਖਾਸਤ ਦੇ ਗਏ। ਉਸ ਤੋਂ ਬਾਅਦ ਹੁਣੇ ਕਹਿ ਰਹੇ ਕਿ ਚੋਰੀ ਹੋ ਰਹੀ, ਪਰ ਚੋਰੀ ਬਾਰੇ ਵੈਰੀਫਾਈ ਕਰਕੇ ਕੀ ਕਰਾਂਗੇ।
ਮਤਲਬ ਵੈਰੀਫਾਈ।
Jan Hetaishi, TRP नहीं भरोसा आपका।
ਮੈਂ Hamesh Kumar, son of late Shri Suresh Kumar.
ਅੱਛਾ ਭਾਜੀ, ਇਹ ਕਿਹੜੀ ਜਗ੍ਹਾ?
ਇਹ ਵੱਡੀ ਹੈਬੋਵਾਲ ਮੇਨ ਰੋਡ ਤੇ ਸ਼ੰਕਰ ਜੁਐਲਰ ਦੇ ਨਾਮ ਦੀ ਮੇਰੀ ਸੁਨਿਆਰੇ ਦੀ ਦੁਕਾਨ ਆ ਜੀ।
ਹੋਇਆ ਕੀ ਹੈ?
ਰਾਤ ਹੁਣ ਅਸੀਂ ਸਵੇਰੇ ਆ ਕੇ ਦੁਕਾਨ ਖੋਲ੍ਹੀ ਤੇ ਖੱਡਾ ਪਾਇਆ ਹੋਇਆ ਲੈਂਟਰ ਦੇ ਵਿੱਚ, ਤੇ ਮੇਰਾ 250-300 ਗ੍ਰਾਮ ਸੋਨਾ ਸੀ, 2.5-3 ਕਿਲੋ ਚਾਂਦੀ ਸੀ, ਉਹ ਹੈ ਨਹੀਂ। ਮੇਰੀ ਦੁਕਾਨ ਤੇ ਚੋਰੀ ਹੋਈ ਹੈ, ਜਾਂ ਡਾਕਾ ਕਹੋ, ਚੋਰੀ ਕਹੋ, ਜੋ ਤੁਹਾਨੂੰ ਠੀਕ ਲੱਗਦਾ ਦੇਖ ਲਓ।
ਇਹ ਕਿਸ ਤਰੀਕੇ ਨਾਲ ਮਤਲਬ ਡਾਕਾ ਜਾਂ ਚੋਰੀ ਤੁਸੀਂ ਕਹਿ ਰਹੇ ਹੋ?
ਭਾਈ ਰਾਤ ਤਾਂ ਅਸੀਂ ਚੰਗੀ ਭਲੀ ਦੁਕਾਨ ਛੱਡ ਕੇ ਗਏ ਹਾਂ, 10 ਵਜੇ ਵਧਾ ਕੇ ਗਏ ਹਾਂ।
ਇਹ ਲੈਂਟਰ ਕਿੱਦਾਂ ਗਿਰਿਆ?
ਲੈਂਟਰ ਗਿਰਿਆ ਨਹੀਂ, ਲੈਂਟਰ ਤੋੜਿਆ ਹੋਇਆ ਚੋਰਾਂ ਨੇ। ਜਿਹਨੇ ਵੀ ਚੋਰੀ ਕੀਤੀ ਹੈ, ਇਹਦੇ 'ਚ ਕੋਈ ਵੀ ਇਨਵੋਲਵ ਹੋ ਸਕਦਾ। ਇਹਦੇ ਅੰਦਰ ਮੇਰਾ 25-30 ਤੋਲੇ ਸੋਨਾ ਤੇ 2-2.5 ਕਿਲੋ ਚਾਂਦੀ ਜਿਹੜੀ ਉਹ ਹੈ ਨਹੀਂ ਜੀ। ਅਸੀਂ ਥਾਣਾ ਹੈਬੋਵਾਲ ਦਰਖਾਸਤ ਦੇ ਦਿੱਤੀ ਆ। ਅਸੀਂ ਆਸ ਕਰਦੇ ਹਾਂ ਵੀ ਪ੍ਰਸ਼ਾਸਨ ਤੇ ਪੁਲਿਸ ਜਿਹੜੀ ਆ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਜੋ ਸਖਤ ਤੋਂ ਸਖਤ ਕਾਰਵਾਈ ਬਣਦੀ ਆ, ਮੁਜਰਮਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਨਹੀਂ, ਇਹ ਉੱਪਰੋਂ ਛੱਤ ਦੇ ਉੱਪਰ ਰਸਤਾ ਟੁੱਟਿਆ ਹੈ?
ਬਿਲਕੁਲ ਸਰ, ਛੱਤ ਤੋੜੀ ਆ ਜੀ, ਹੋ ਸਕਦਾ ਵੀ ਇਹਦਾ ਕੋਈ ਵੀ ਇਨਵੋਲਵ ਹੋ ਸਕਦਾ, ਮੈਂ ਨਾਂ ਨਹੀਂ ਲਊਂਗਾ।
ਉੱਪਰ ਰਸਤਾ ਕਿਹੜਾ ਹੈਗਾ ਜੀ?
ਉੱਪਰੋਂ ਰਸਤਾ ਮਾਲਕ ਦੇ ਕੋਲ ਆ ਜੀ, ਪੋਜੈਸ਼ਨ ਜਿਹੜਾ ਮਾਲਕ ਆ ਉਹਦੇ ਨਾਲ ਮੇਰਾ ਕੋਰਟ 'ਚ ਕੇਸ ਚੱਲਦਾ। 1990 ਤੋਂ ਇਹ ਦੁਕਾਨ ਮੇਰੇ ਕੋਲ ਕਿਰਾਏ 'ਤੇ ਆ। ਸਾਲ ਪਹਿਲਾਂ ਉਹਨੇ ਦੁਕਾਨ ਲਈ ਆ, ਪਹਿਲੇ ਵੀ ਇੱਕ ਵਾਰੀ ਉਹਨੇ ਲੈਂਟਰ ਤੋੜਿਆ ਸੀ, ਉਦੋਂ ਸਾਰੇ ਬਾਜ਼ਾਰ ਨੇ ਸਾਥ ਦੇ ਕੇ ਪੰਚਾਇਤੀ ਰਾਜੀਨਾਮਾ ਕਰਾ ਕੇ ਲੈਂਟਰ ਪਵਾਤਾ ਸੀ, ਤੇ ਹੁਣ ਫਿਰ ਉਹੀ ਕੁਛ ਹੋ ਰਿਹਾ।
ਤੇ ਪੁਲਿਸ ਨੂੰ ਦੱਸਿਆ?
ਹਾਂ, ਮੈਂ ਥਾਣੇ ਦਰਖਾਸਤ ਦਿੱਤੀ ਆ ਜੀ, SHO ਸਾਹਿਬ ਹਾਜ਼ਰ ਨਹੀਂ ਮਿਲੇ ਥਾਣਾ ਹੈਬੋਵਾਲ ਵੱਡੀ ਦੇ, ਤੇ ਕੰਟਰੋਲ ਰੂਮ 'ਤੇ ਵੀ ਮੈਂ ਬੇਨਤੀ ਆਪਣੀ ਲਾਤੀ ਆ ਜੀ। ਹੁਣ ਬਾਕੀ ਦੇਖੋ ਜੋ ਕਾਰਵਾਈ ਬਣਦੀ ਹੈ।
ਕੀ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਵੀ ਚੋਰੀ ਕੀਤੀ ਹੈ ਜਾਂ ਡਾਕਾ ਮਾਰਿਆ, ਤੇ ਲੈਂਟਰ ਇਹਦਾ ਪਵਾਇਆ ਜਾਵੇ ਮੇਰੀ ਦੁਕਾਨ ਦਾ। 1990 ਦਾ ਮੈਂ ਇੱਥੇ ਕਿਰਾਏਦਾਰ ਹਾਂ।
ਜੇ ਉੱਪਰ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਉੱਪਰ ਲੈਂਟਰ ਕਹਿੰਦੇ ਨਵਾਂ ਕੋਈ ਉਸਾਰੀ ਨਵੀਂ ਹੋਈ ਹੈ ਕੋਈ।
ਨਹੀਂ, ਐਸਾ ਕੁਛ ਨਹੀਂ ਹੈ। ਪਹਿਲੇ ਲੈਂਟਰ ਇਹਨੇ ਤੋੜਿਆ ਸੀਗਾ ਮਾਲਕ ਨੇ ਉਦੋਂ, ਹਾਂ, ਅੱਜ ਤੋਂ ਸਾਲ ਪਹਿਲੇ, ਤੇ ਉਦੋਂ ਪੰਚਾਇਤੀ ਰਾਜੀਨਾਮਾ ਹੋਇਆ ਸੀ, ਉਦੋਂ ਇਹਨੇ ਲੈਂਟਰ ਪਵਾਤਾ ਸੀ।
ਪਹਿਲਾਂ ਵੀ ਤੋੜਿਆ ਸੀ ਲੋਕਲ? ਅੱਛਾ, ਉਹ ਸੀ ਉਦੋਂ ਵੀ ਚੋਰੀ ਚੋਰੀ ਹੋਈ ਸੀ ਕੋਈ?
ਉਸ ਤੋਂ ਬਾਅਦ ਨਹੀਂ, ਉਦੋਂ ਕੋਈ ਨੁਕਸਾਨ ਨਹੀਂ ਸੀ, ਉਹ ਥੋੜ੍ਹਾ ਛੋਟਾ ਜਿਹਾ ਖੱਡਾ ਸੀਗਾ। ਐਤਕੀ ਇਹਨਾਂ ਨੇ ਵੱਡਾ ਖੱਡਾ ਤੁਸੀਂ ਦੇਖ ਸਕਦੇ ਹੋ 2-2.5 ਫੁੱਟ ਦਾ, ਜਿੱਥੋਂ ਪੂਰਾ ਬੰਦਾ ਅੰਦਰ ਆ ਸਕਦਾ। 200-250 ਗ੍ਰਾਮ ਸੋਨਾ ਤੇ 2-2.5 ਕਿਲੋ ਚਾਂਦੀ ਮੇਰੀ ਹੈ ਨਹੀਂ ਜੀ। ਮੇਰੀ ਬੇਨਤੀ ਹੈ, ਮੇਰਾ ਸਮਾਨ ਮੈਨੂੰ ਦਵਾਇਆ ਜਾਵੇ। ਤੇ
ਹੁਣ ਪੁਲਿਸ ਆਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਹੈ, ਕੀ ਕਾਰਵਾਈ?
ਹਲੇ ਪੁਲਿਸ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ, SHO ਸਾਹਿਬ ਨਾਲ ਮੇਰੀ ਕੋਈ ਗੱਲ ਨਹੀਂ ਹੋਈ। ਹਲੇ ਸਿਰਫ ਉਹਨਾਂ ਦਾ ਇੱਕ ਮੁਲਾਜ਼ਮ ਆਇਆ, ਮੈਂ ਦਰਖਾਸਤ ਦੇ ਦਿੱਤੀ ਹੈ ਜੀ। ਅਸੀਂ ਆਸ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਹਾਂ, ਬਸ ਇਹੀ ਦੱਸ ਦਿਓ, ਵੈਰੀਫਾਈ ਕਰ ਰਹੇ ਆ।
ਸਭ ਕੁਝ ਦੱਸਾਂਗੇ ਜੀ, ਕਰ ਰਹੇ ਆ।
ਸਰ, ਜਿਹੜਾ ਮਾਮਲਾ ਹੋਇਆ ਇਹਦੇ ਬਾਰੇ ਦੱਸ ਦਿਓ ਬਸ।
ਉਹ ਦੱਸਾਂਗੇ ਜੀ।
ਨਹੀਂ ਨਹੀਂ ਸਰ, ਇਹੀ ਦੱਸ ਦਿਓ ਕਿ ਵੈਰੀਫਾਈ ਕਰ ਰਹੇ ਆ।
ਅਜੇ ਮੈਂ ਮੌਕਾ ਵੇਖਣਾ ਇਹਨਾਂ ਦਾ, ਕੋਈ ਮਾਲਕ ਨਾਲ ਝਗੜਾ ਚੱਲਦਾ ਕਿਰਾਏ ਦਾ।
ਅੱਛਾ ਜੀ।
ਆਂਹਦੇ ਨੇ ਉੱਪਰੋਂ ਛੱਤ ਉਹਨਾਂ ਪਾੜੀ ਹੈ ਸਾਡੀ, ਪਾੜਤੀ ਹੈ ਜੀ।
ਜੀ।
ਲੈਂਟਰ ਦਾ ਮੋਗ ਵਾਲਾ ਕੋਰਟ 'ਚ ਕੇਸ ਚੱਲ ਰਿਹਾ ਦੱਸਿਆ ਨਾ।
ਜੀ ਜੀ ਜੀ
ਆ ਕੇ ਸਾਨੂੰ ਦਰਖਾਸਤ ਦੇ ਗਏ। ਉਸ ਤੋਂ ਬਾਅਦ ਹੁਣੇ ਕਹਿ ਰਹੇ ਕਿ ਚੋਰੀ ਹੋ ਰਹੀ, ਪਰ ਚੋਰੀ ਬਾਰੇ ਵੈਰੀਫਾਈ ਸਰ ਕਰਕੇ ਕਲੀਅਰ ਕਰਾਂਗੇ।
ਮਤਲਬ ਵੈਰੀਫਾਈ ਕਰ ਰਹੇ ਹੋ, ਜੋ ਬਣਦੀ ਕਾਰਵਾਈ ਹੋਈ ਉਹ ਕੀਤੀ ਜਾਏ।
ਆ ਵੇਖਾਂਗੇ, ਜੋ ਕਲੀਅਰ ਹੁੰਦਾ ਸਰਕਲ ਸਾਹਿਬ ਨੂੰ ਨਜ਼ਰ ਆਉਂਦੇ ਆ ਤਾਂ ਫਿਰ।
ਠੀਕ।